ਪਰ ਅੱਜ ਕੱਲ੍ਹ ਜਿਹੜਾ ਫਰੀਡਮ ਫਾਈਟਰ ਦਾ ਕਨੈਕਸ਼ਨਸ ਨੇ, ਉਹ ਨਾਲ ਦੀ ਨਾਲ ਮਿਲ ਰਹੇ ਨੇ। ਸਿਰਫ ਇੱਕੋ ਕੈਟੇਗਰੀ ਹੈ ਪੰਜਾਬ ਦੇ ਵਿੱਚ ਜਿਹੜੀ ਸਿਰਫ ਤੁਸੀਂ ਆਓ, ਏ ਐਂਡ ਏ ਫਾਰਮ ਜਮ੍ਹਾਂ ਕਰਵਾਓ, ਤੁਹਾਡੇ ਤੋਂ ਨਾਲ ਦੀ ਨਾਲ ਫੀਸ ਭਰਵਾਈ ਜਾਊਗੀ, ਤੁਹਾਡੇ ਤੋਂ ਨਾਲ ਦੀ ਨਾਲ ਤਖਮੀਨੇ ਦੀ ਫੀਸ ਭਰਵਾਈ ਜਾਊਗੀ, ਤੁਹਾਨੂੰ ਨਾਲ ਦੀ ਨਾਲ ਕਨੈਕਸ਼ਨ ਦਿੱਤਾ ਜਾਊਗਾ ਮੋਟਰ ਦਾ।
ਅੱਛਾ ਜੀ। ਅੱਛਾ ਜੀ। ਹਾਂਜੀ। ਠੀਕ ਆ। ਠੀਕ ਆ। ਠੀਕ ਹੈ ਜੀ।
ਹਾਂ, ਸਿਰਫ ਇੱਕੋ ਕੈਟੇਗਰੀ ਚੱਲ ਰਹੀ ਹੈ ਫਰੀਡਮ ਫਾਈਟਰ, ਜੋ ਕਿ ਪੰਜਾਬ 'ਚ ਬਹੁਤ ਜ਼ਿਆਦਾ ਘੱਟ ਨੇ।
ਅੱਛਾ ਜੀ, ਉਹ ਹੁਣ ਜੇ ਅੱਛਾ ਜੀ, ਹਾਂ ਹਾਂ ਹਾਂ।
ਇਸ ਲਈ ਸਰਕਾਰ ਚਲੋ ਕਹਿੰਦੀ ਹੈ ਵੀ ਜਿੰਨੇ ਕੁ ਹੈਗੇ ਨੇ ਅਸੀਂ ਉਹਨਾਂ ਨੂੰ ਸਹੂਲਤ ਦਈਏ।
ਉਹਨਾਂ ਨੂੰ ਸਹੂਲਤ ਦੇਈਏ।
ਹਾਂਜੀ ਹਾਂ।
ਠੀਕ ਹੈ ਜੀ, ਠੀਕ ਹੈ। ਤੁਹਾਡਾ ਟਿਊਬਵੈਲ ਕਨੈਕਸ਼ਨ ਪਾਸ ਹੋ ਗਿਆ ਚੇਅਰਮੈਨ ਕੋਟੇ ਦੇ ਵਿੱਚ, ਦੋ ਹਜ਼ਾਰ ਸੋਲਾਂ ਸਤਾਰਾਂ ਦੀ ਗੱਲ ਹੈ ਜੀ। ਕਹਿੰਦੇ ਉਸ ਸਮੇਂ ਅਸੀਂ ਇਹ ਕਨੈਕਸ਼ਨ ਨਹੀਂ ਲੈ ਸਕੇ, ਕੋਈ ਸਮੱਸਿਆ ਲਾ ਲਓ, ਕੁਛ ਵੀ ਲਾ ਲਓ, ਕੀ ਹੁਣ ਕਨੈਕਸ਼ਨ ਮਿਲ ਸਕਦਾ?
ਹਾਂਜੀ ਹਾਂਜੀ। ਦੇਖੋ, ਉਦੋਂ ਚਲੋ ਦੋ ਹਜ਼ਾਰ ਸੋਲਾਂ ਸਤਾਰਾਂ 'ਚ ਚੇਅਰਮੈਨ ਕੋਟੇ ਵਾਲਿਆਂ ਨੂੰ ਡਿਮਾਂਡ ਨੋਟਿਸ ਜਾਰੀ ਹੋਏ, ਮੰਨ ਕੇ ਚੱਲੋ, ਠੀਕ ਹੈ ਜੀ।
ਠੀਕ ਹੈ ਜੀ।
ਤਾਂ ਉਹਦੀ ਡਿਮਾਂਡ ਨੋਟਿਸ ਦੀ ਮਿਆਦ ਸੀ ਛੇ ਮਹੀਨੇ।
ਠੀਕ ਹੈ ਜੀ।
ਬੰਦੇ ਨੇ ਛੇ ਮਹੀਨੇ ਵੇਟ ਕੀਤਾ, ਦੋ ਕੇਸ ਨੇ ਇੱਥੇ, ਛੇ ਮਹੀਨੇ ਟੱਪ ਗਏ, ਤਾਂ ਉਹਦਾ ਜਿਹੜਾ ਡਿਮਾਂਡ ਨੋਟਿਸ ਹੈ ਮਿੱਟੀ ਹੋ ਗਿਆ।
ਠੀਕ ਹੈ ਜੀ। ਠੀਕ ਹੈ ਵੀਰੇ।
ਉਹਦੇ 'ਤੇ ਹਾਂਜੀ ਹਾਂ, ਡਿਮਾਂਡ ਨੋਟਿਸ ਦੀ ਛੇ ਮਹੀਨੇ, ਠੀਕ ਹੈ ਜੀ।
ਅੱਛਾ, ਇਹਦੀ ਕੋਈ ਮਿਆਦ ਹੁੰਦੀ ਹੈ ਜੀ? ਠੀਕ ਹੈ। ਕਿੰਨੇ ਟਾਈਮ ਦੇ ਲਈ? ਛੇ ਮਹੀਨੇ ਹੁੰਦੀ ਹੈ।
ਉਹ ਤੁਸੀਂ ਛੇ ਮਹੀਨੇ ਨਹੀਂ ਛੇੜਿਆ, ਭੁੱਲ ਗਏ, ਆਪਾਂ ਭੁੱਲ ਜਾਂਦੇ ਹਾਂ ਕੰਮਾਂ ਕਾਰਾਂ 'ਚ, ਠੀਕ ਹੈ ਜੀ, ਭੁੱਲ ਗਏ, ਉਹ ਮਿੱਟੀ ਹੋ ਗਿਆ, ਠੀਕ ਹੈ, ਉਹਨੂੰ ਰਿਵਾਈਵ ਨਹੀਂ ਕੀਤਾ ਜਾ ਸਕਦਾ, ਠੀਕ ਹੈ।
ਠੀਕ ਠੀਕ ਆ। ਹਾਂ ਹਾਂ, ਹੋ ਜਾਂਦਾ ਜੀ। ਠੀਕ ਆ। ਠੀਕ ਆ।
ਦੂਸਰਾ ਸਮਾਂ ਹੁੰਦਾ ਵੀ ਆਪਾਂ ਛੇ ਮਹੀਨੇ ਕਨੈਕਸ਼ਨ ਨਹੀਂ ਲਿਆ, ਛੇ ਮਹੀਨੇ ਤੋਂ ਪਹਿਲਾਂ ਆਪਾਂ ਨੂੰ ਜਾਗ ਆਈ ਹੈ ਵੀ ਕਨੈਕਸ਼ਨ ਨਿਕਲਿਆ ਸੀ, ਠੀਕ ਹੈ, ਆਪਾਂ ਉਹਨੂੰ ਐਕਸਟੈਂਡ ਕਰਵਾਈਏ ਜਾਂ ਕਨੈਕਸ਼ਨ ਲਈਏ।
ਠੀਕ। ਹੂੰ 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 ਜਾਂ ਕਨੈਕਸ਼ਨ।
ਛੇ ਮਹੀਨੇ ਤੋਂ ਪਹਿਲਾਂ ਪਹਿਲਾਂ ਤੁਸੀਂ ਦਫ਼ਤਰ ਆਓਗੇ, ਠੀਕ ਹੈ, ਤੁਸੀਂ ਕਹੋਗੇ ਮੇਰਾ ਡਿਮਾਂਡ ਨੋਟਿਸ ਨਿਕਲਿਆ ਸੀ, ਮੈਨੂੰ ਇਹ ਕਨੈਕਸ਼ਨ ਚਾਹੀਦਾ, ਠੀਕ ਹੈ।
ਹੂੰ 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 ਹੂੰ।
ਉਹ ਸਾਰੀ ਫਾਈਲ ਬਣ ਕੇ ਤੁਹਾਡਾ ਪੁਰਾਣਾ ਕੇਸ ਨਿਕਲ ਕੇ ਉਹ 'ਚ ਲੱਗ ਕੇ, ਠੀਕ ਹੈ, ਮਨਜ਼ੂਰੀ ਲਈ ਜਾਊਗਾ, ਸੀਨੀਅਰ ਅਧਿਕਾਰੀਆਂ ਕੋਲ ਜਾਊਗਾ, ਉੱਥੋਂ ਮਨਜ਼ੂਰੀ ਹੋ ਕੇ ਤੁਹਾਨੂੰ ਫਿਰ ਕਨੈਕਸ਼ਨ ਮਿਲੂਗਾ।
ਠੀਕ ਠੀਕ ਆ। ਹਾਂਜੀ ਹਾਂ। ਠੀਕ ਹੈ ਜੀ।
ਚਲੋ ਜੇ ਤੁਸੀਂ ਕਨੈਕਸ਼ਨ ਨਹੀਂ ਲੈਣਾ, ਤੁਸੀਂ ਕਹਿ ਰਹੇ ਵੀ ਮੇਰੇ ਕੋਲ ਹਜੇ ਪੈਸੇ ਨਹੀਂ ਹੈਗੇ, ਲੱਖ ਡੇਢ ਲੱਖ ਰੁਪਇਆ ਲੱਗਦਾ, ਮੇਰੇ ਕੋਲ ਹਜੇ ਗੁੰਜਾਇਸ਼ ਨਹੀਂ ਹੈਗੀ ਵੀ ਮੈਂ ਹਜੇ ਕਨੈਕਸ਼ਨ ਨਹੀਂ ਲੈਣਾ ਹੈਗਾ, ਤਾਂ ਉਹਦਾ ਤੁਸੀਂ ਕੀ ਕਰੋਗੇ, ਛੇ ਮਹੀਨੇ ਤੋਂ ਪਹਿਲਾਂ ਪਹਿਲਾਂ ਤੁਸੀਂ ਬਿਜਲੀ ਬੋਰਡ ਆ ਕੇ ਤੁਸੀਂ ਉਹ ਡਿਮਾਂਡ ਨੋਟਿਸ ਨੂੰ ਐਕਸਟੈਂਡ ਕਰਵਾ ਲਓਗੇ ਥੋੜ੍ਹੇ ਸਮੇਂ ਲਈ, ਸਾਲ ਵਾਸਤੇ, ਠੀਕ ਹੈ ਜੀ, ਸਾਲ ਵਾਸਤੇ ਕਰਵਾ ਲਿਆ, ਚਲੋ ਠੀਕ ਹੈ।
ਹੂੰ। ਠੀਕ ਠੀਕ ਆ। ਠੀਕ ਠੀਕ। ਹੂੰ। ਠੀਕ ਆ। ਹੂੰ ਹੂੰ ਵੀ ਸਾਲ ਵਾਸਤੇ ਜੀ। ਠੀਕ।
ਉਹ ਵੀ ਅਲੱਗ-ਅਲੱਗ ਅਧਿਕਾਰੀਆਂ ਦੀ ਅਲੱਗ-ਅਲੱਗ ਪਾਵਰ ਹੈ ਵੀ ਉਹ ਕਿੰਨੇ ਸਮੇਂ ਲਈ ਕਰ ਸਕਦਾ, ਠੀਕ ਹੈ ਜੀ।
ਸਮੇਂ ਲਈ ਕਰ ਸਕਦੇ ਨੇ, ਬਿਲਕੁਲ।
ਵੱਧ ਤੋਂ ਵੱਧ ਇਹਦਾ ਸਮਾਂ ਦਸ ਸਾਲ ਲਈ ਐਕਸਟੈਂਡ ਹੋ ਸਕਦਾ ਹੈ, ਦਸ ਸਾਲ ਲਈ, ਠੀਕ ਹੈ।
ਵਾਹ ਜੀ ਵਾਹ, ਠੀਕ ਆ। ਠੀਕ।
ਸਰਕਾਰ ਇੰਨੀ ਸਹੂਲਤ ਦਿੰਦੀ ਹੈ ਆਪਣੇ ਜ਼ਿਮੀਂਦਾਰ ਭਰਾਵਾਂ ਨੂੰ ਵੀ ਉਹ ਦਸ ਸਾਲ ਤੱਕ ਐਕਸਟੈਂਡ ਕਰਵਾ ਸਕਦੇ ਨੇ, ਠੀਕ ਹੈ ਜੀ।
ਹੂੰ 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 ਹੂੰ। ਕਰਵਾ ਸਕਦੇ ਨੇ, ਠੀਕ।
ਜੇ ਦਸ ਸਾਲ ਤੋਂ ਬਾਅਦ ਵੀ ਕਿਸੇ ਨੂੰ ਜਾਗ ਨਹੀਂ ਆਉਂਦੀ, ਠੀਕ ਹੈ, ਫਿਰ ਉਹ ਉਹਦਾ ਕੁਛ ਨਹੀਂ ਹੋ ਸਕਦਾ।
ਨਹੀਂ ਆਉਂਦੀ। ਠੀਕ। ਫਿਰ ਕੁਛ ਨਹੀਂ ਹੋ ਸਕਦਾ।
ਹੂੰ
ਠੀਕ ਆ।
ਫਿਰ ਉਹ ਇੱਕ ਮੀਟਿੰਗ ਬੈਠਦੀ ਹੈ ਬੋਰਡ ਆਫ ਡਾਇਰੈਕਟਰਸ ਦੀ, ਫਿਰ ਉਹਦੇ 'ਚ ਫੈਸਲਾ ਹੁੰਦਾ ਵੀ ਇਹ ਬੰਦੇ ਨੂੰ ਐਕਸਟੈਂਸ਼ਨ ਦੇਣੀ ਹੈ, ਨਹੀਂ ਦੇਣੀ।
ਹਾਂਜੀ ਹਾਂ। ਠੀਕ ਆ। ਜਾਂ ਨਹੀਂ ਦੇਣੀ। ਠੀਕ ਆ। ਕੁਛ ਇੱਦਾਂ ਦੇ ਕੋਈ ਕੇਸ ਆਉਂਦੇ ਨੇ ਤੁਹਾਡੇ ਧਿਆਨ 'ਚ ਕੋਈ ਇੱਦਾਂ ਦਾ?
ਕੋਈ ਹਾਂਜੀ ਆਉਂਦੇ ਨੇ, ਬਟ ਬਹੁਤ ਘੱਟ ਆਉਂਦੇ ਨੇ, ਕਿਉਂਕਿ ਲੋਕਾਂ ਨੂੰ ਪਤਾ ਲੱਗਦਾ ਕਈਆਂ ਤਾਂ ਐਕਸਪਾਇਰ ਹੀ ਹੋਏ ਨੇ ਡਿਮਾਂਡ ਨੋਟਿਸ, ਕਈ ਆਪਣੇ ਐਕਸਟੈਂਡ ਕਰਵਾ ਕੇ ਬੈਠੇ ਨੇ।
ਠੀਕ ਆ। ਠੀਕ ਆ।
ਹੁਣ ਦੋ ਹਜ਼ਾਰ ਸੋਲਾਂ ਦਾ ਲਾ ਲਓ, ਦੋ ਹਜ਼ਾਰ ਇਕੱਤੀ ਮਾਰਚ ਦੋ ਹਜ਼ਾਰ ਸੋਲਾਂ ਤੱਕ ਡਿਮਾਂਡ ਨੋਟਿਸ ਇਸ਼ੂ ਹੋਏ ਹੋਏ ਨੇ, ਤਾਂ ਉਹਦੀ ਜਿਹੜੀ ਮਿਆਦ ਹੈ ਖਤਮ ਹੋ ਚੁੱਕੀ ਹੈ।
ਠੀਕ ਆ। ਹਾਂਜੀ।
ਠੀਕ, ਉਹ ਹੁਣ ਉਹ ਵੀਰਾਂ 'ਤੇ ਡਿਪੈਂਡ ਆ ਵੀ ਉਹਨੂੰ ਐਕਸਟੈਂਡ ਕਰਾਉਣ ਜਾਂ।
ਇਕੱਤੀ ਮਾਰਚ ਦੋ ਹਜ਼ਾਰ ਪੱਚੀ ਤੱਕ। ਉਹ ਹੋ ਹੀ ਨਹੀਂ ਸਕਦੇ ਹੁਣ, ਦਸ ਸਾਲ ਹੋ ਗਏ।
ਅੱਛਾ ਜੀ, ਹਾਂ, ਦਸ ਸਾਲ ਤਕਰੀਬਨ।
ਹਾਂ, ਉਹ ਨਹੀਂ, ਉਹ ਹੁਣ ਮਿੱਟੀ ਨੇ।
ਠੀਕ ਆ।
ਸਾਡੇ ਕੋਲ ਕਿੰਨੇ ਦੋ ਚਾਰ ਕੇਸ ਆਏ ਨੇ, ਠੀਕ ਹੈ, ਉਹ ਹੁਣ ਨਹੀਂ ਹੋਣੇ ਹੈਗੇ।
ਹੂੰ ਹੂੰ ਹੂੰ। ਇੱਥੇ ਤੁਹਾਡਾ ਹੋਰ ਕੀ ਸੁਝਾਅ ਹੋਣਾ ਚਾਹੀਦਾ ਡਿਮਾਂਡ ਨੋਟਿਸ ਦੇ ਸੰਬੰਧ ਵਿੱਚ ਜੀ?
ਡਿਮਾਂਡ ਨੋਟਿਸ ਦੇ ਸੰਬੰਧ 'ਚ ਮੇਰਾ ਭਾਜੀ ਇਹ ਸੁਝਾਅ ਹੈ ਵੀ ਜਦੋਂ ਦੇਖੋ ਇੱਕ ਮੋਟਰ ਕਨੈਕਸ਼ਨ ਬਹੁਤ ਕੀਮਤੀ ਚੀਜ਼ ਹੈ, ਠੀਕ ਹੈ, ਆਪਾਂ ਘਰੇਲੂ ਕਨੈਕਸ਼ਨ ਜਾਂ ਕਮਰਸ਼ੀਅਲ ਕਨੈਕਸ਼ਨ ਜਦੋਂ ਮਰਜ਼ੀ ਆ ਕੇ ਲੈ ਸਕਦੇ ਹਾਂ, ਠੀਕ ਹੈ, ਬਟ ਜਿਹੜਾ ਮੋਟਰ ਕਨੈਕਸ਼ਨ ਹੈ ਇਹ ਸਿਰਫ ਸਰਕਾਰ ਦੀ ਪਾਲਿਸੀ 'ਤੇ ਹੀ ਡਿਪੈਂਡ ਕਰਦਾ ਹੈ।
ਬਿਲਕੁਲ। ਹੂੰ ਹੂੰ ਹੂੰ। ਸਹੀ ਆ।
ਜਦੋਂ ਸਰਕਾਰ ਦੀ ਪਾਲਿਸੀ ਆਊਗੀ ਉਦੋਂ ਹੀ ਸਾਨੂੰ ਕਨੈਕਸ਼ਨ ਮਿਲਣਾ ਹੈ, ਠੀਕ ਹੈ ਜੀ, ਫਰੀਡਮ ਫਾਈਟਰ ਤੋਂ ਬਗੈਰ ਉਹ ਤਾਂ ਚਲੋ ਨਿਕਲ ਹੀ ਰਹੇ ਨੇ, ਠੀਕ ਹੈ ਜੀ।
ਹੂੰ। ਜੀ, ਹਾਂ ਹਾਂ।
ਤਾਂ ਮੇਰਾ ਸੁਝਾਅ ਇਹ ਹੈ ਜ਼ਿਮੀਂਦਾਰ ਭਰਾਵਾਂ ਨੂੰ ਕਿ ਜਦੋਂ ਤੁਹਾਡੇ ਕੋਲ ਡਿਮਾਂਡ ਨੋਟਿਸ ਆਇਆ ਤਾਂ ਜਾਂ ਤਾਂ ਉਹਨੂੰ ਲੈਮੀਨੇਸ਼ਨ ਕਰਵਾ ਕੇ ਰੱਖ ਲਓ, ਜੇ ਤੁਹਾਡੇ ਕੋਲ ਗੁੰਜਾਇਸ਼ ਹੈਗੀ ਤਾਂ ਨਾਲ ਦੀ ਨਾਲ ਤੁਸੀਂ ਆਪਦਾ ਕਨੈਕਸ਼ਨ ਲੈ ਲਓ।
ਠੀਕ ਆ।
ਜੇ ਤੁਹਾਡੇ ਕੋਲ ਗੁੰਜਾਇਸ਼ ਨਹੀਂ ਹੈਗੀ ਤਾਂ ਛੇ ਮਹੀਨੇ ਦੀ ਵੇਟ ਨਾ ਕਰੋ, ਛੇ ਮਹੀਨੇ ਤੋਂ ਪਹਿਲਾਂ ਹੀ ਅਗਲੇ ਨੂੰ ਐਪਲੀਕੇਸ਼ਨ ਸੰਭਾ ਦਿਓ ਵੀ ਸਾਡਾ ਇਹ ਐਕਸਟੈਂਸ਼ਨ ਕਰਵਾਉਣੀ ਹੈ, ਠੀਕ ਹੈ।
ਹੂੰ। ਠੀਕ ਹੈ ਜੀ।
ਤਾਂ ਸਮੇਂ-ਸਮੇਂ 'ਤੇ ਜਿੰਨਾ ਜਿੰਨਾ ਸਮਾਂ ਤੁਹਾਨੂੰ ਅਧਿਕਾਰੀ ਦੇ ਰਿਹਾ ਹੈ ਤਾਂ ਓਨੇ ਓਨੇ ਸਮੇਂ 'ਤੇ ਐਕਸਟੈਂਡ ਐਕਸਟੈਂਡ ਕਰਵਾਉਂਦੇ ਰਹੋ।
ਕਰਵਾਉਂਦੇ ਹੀ ਜਾਈਏ ਆਪਾਂ।
ਹਾਂਜੀ ਹਾਂ, ਵੱਧ ਤੋਂ ਵੱਧ ਦਸ ਸਾਲ ਕਰਵਾ ਲਓ, ਦਸਾਂ ਸਾਲਾਂ 'ਚ ਆਪਣੇ ਕੋਲ ਗੁੰਜਾਇਸ਼ ਹੋ ਜਾਂਦੀ ਹੈ ਇਕੱਠੀ, ਡੇਢ ਦੋ ਲੱਖ ਰੁਪਏ ਇਕੱਠਾ ਹੋ ਜਾਂਦਾ ਤਾਂ ਆਪਾਂ ਕਨੈਕਸ਼ਨ ਲੈ ਸਕਦੇ ਹਾਂ।
ਹੂੰ। ਹੋ ਜਾਂਦੀ ਆ। ਹੂੰ ਹੂੰ ਹੂੰ।
ਤਾਂ ਇਹਨੂੰ ਇਗਨੋਰ ਨਾ ਕਰਿਆ ਕਰੋ।
ਲੈ ਸਕਦੇ।
ਕਈ ਮੇਰੇ ਭਰਾ ਮੇਰੇ ਕੋਲ ਵੀ ਆਉਂਦੇ ਹੁੰਦੇ ਨੇ ਵੀ ਸਾਡਾ ਡਿਮਾਂਡ ਨੋਟਿਸ ਨਿਕਲਿਆ ਸੀ ਜੀ, ਕੀ ਬਣਿਆ ਇਹਦਾ।
ਹੂੰ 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 ਹੂੰ। ਕੀ ਬਣਿਆ?
ਹੁਣ ਕਈ ਵਾਰੀ ਫਿਰ ਮੈਂ ਚੈੱਕ ਕਰਕੇ ਦੱਸਦਾ ਉਹਨਾਂ ਵੀ ਵੀਰ ਜੀ ਇਹ ਤਾਂ ਐਕਸਪਾਇਰ ਹੋ ਚੁੱਕਿਆ।
ਐਕਸਪਾਇਰ ਹੋ ਚੁੱਕਿਆ।
ਫਿਰ ਉਹ ਮੈਨੂੰ ਕਹਿੰਦੇ ਨੇ ਵੀ ਕੀ ਹੱਲ ਹੈ।
ਹੂੰ।
ਮੈਂ ਤਾਂ ਕਹਿੰਦਾ ਵੀ ਦੁਬਾਰਾ ਕਨੈਕਸ਼ਨ ਅਪਲਾਈ ਕਰ ਦਿਓ ਜੀ, ਨੀਤੀਆਂ ਆਉਣਗੀਆਂ ਨਿਕਲ ਜਾਣਗੇ।
ਹਾਂ, ਨਿਕਲ ਜਾਣਗੇ।
ਇਹ ਇਹ ਬਸ ਥੋੜ੍ਹਾ ਜਿਹਾ ਆਪਾਂ ਨੂੰ ਧਿਆਨ ਦੇਣ ਦੀ ਲੋੜ ਹੁੰਦੀ ਹੈ।
ਠੀਕ ਹੈ ਜੀ, ਠੀਕ। ਕਿਹਦੇ ਨਾਲ ਇਹ ਹੈ ਜੀ, ਜਿਵੇਂ ਕੋਈ ਪੁਰਾਣਾ ਕਨੈਕਸ਼ਨ ਆ, ਆਪਾਂ ਉਹਨੂੰ ਇੱਕ ਬੰਦੇ ਤੋਂ ਦੂਜੇ ਬੰਦੇ ਦੇ ਨਾਮ 'ਤੇ ਕਿਵੇਂ ਚੇਂਜ ਕਰ ਸਕਦੇ ਹਾਂ?
ਸਰ ਇਹਦੇ 'ਚ ਦੋ ਤਰੀਕੇ ਹੁੰਦੇ ਨੇ।
ਹਾਂਜੀ।
ਇੱਕ ਤਾਂ ਪਹਿਲਾਂ ਆਪਣਾ ਲੀਗਲ ਹਾਇਰ ਹੁੰਦਾ ਵੀ ਕਾਨੂੰਨੀ ਰਿਸ਼ਤੇ 'ਚ ਕਿਵੇਂ ਆਪਾਂ ਟਰਾਂਸਫਰ ਕਰਨਾ, ਅਤੇ ਦੂਸਰਾ ਹੁੰਦਾ ਜੀ ਆਪਾਂ ਕਿਸ ਤੋਂ ਜ਼ਮੀਨ ਲੈ ਲਈ।
ਠੀਕ ਹੈ ਜੀ। ਠੀਕ ਆ। ਠੀਕ ਆ।
ਇਹ ਦੋ ਤਰੀਕੇ ਨੇ।
ਠੀਕ ਹੈ ਜੀ।
ਪਹਿਲੇ ਤਰੀਕੇ 'ਚ ਜਿਹੜਾ ਆਪਣਾ ਲੀਗਲ ਹਾਇਰ ਹੈ, ਪਿਤਾ ਦੇ ਨਾਂ 'ਤੇ ਕਨੈਕਸ਼ਨ ਸੀ, ਠੀਕ ਹੈ, ਜਾਂ ਦਾਦੇ ਦੇ ਨਾਂ 'ਤੇ ਕਨੈਕਸ਼ਨ ਸੀ, ਠੀਕ ਹੈ, ਉਹ ਆਪਾਂ ਅੱਗੇ ਕਿਸੇ ਵੀ ਉਹਦੇ ਵਾਰਸ ਦੇ ਨਾਂ 'ਤੇ ਕਰਾਉਣਾ ਹੈ।
ਹਾਂਜੀ। ਬਿਲਕੁਲ। ਠੀਕ ਹੈ ਜੀ।
ਤੁਸੀਂ ਦਾਦਾ ਜੀ ਦੇ ਨਾਂ 'ਤੇ ਮੰਨੋ, ਕਿਸੇ ਦਾਦਾ ਜੀ ਦੇ ਨਾਂ 'ਤੇ ਕਨੈਕਸ਼ਨ ਸੀ, ਉਹਨਾਂ ਦੀ ਮੌਤ ਹੋ ਗਈ ਹੈ, ਠੀਕ ਹੈ, ਤਾਂ ਜਦੋਂ ਬੰਦਾ ਸਾਡੇ ਕੋਲ ਆਊਗਾ ਵੀ ਮੇਰੇ ਦਾਦਾ ਜੀ ਦੇ ਨਾਂ 'ਤੇ ਕਨੈਕਸ਼ਨ ਸੀ, ਠੀਕ ਹੈ, ਵੀ ਮੈਨੂੰ ਕਨੈਕਸ਼ਨ ਇਹ ਮੇਰੇ ਨਾਂ 'ਤੇ ਚਾਹੀਦਾ ਹੈ, ਤਾਂ ਅਸੀਂ ਕੀ ਕਰਾਂਗੇ, ਅਸੀਂ ਉਹਨੂੰ ਕਹਾਂਗੇ ਸਾਨੂੰ ਕੁਰਸੀਨਾਮਾ ਲਿਆ ਕੇ ਦੇ।
ਠੀਕ ਹੈ ਜੀ। ਹੂੰ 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 ਹੂੰ। ਹਾਂ। ਹੂੰ। ਬਿਲਕੁਲ। ਠੀਕ ਆ।
ਉਹ ਨੰਬਰਦਾਰ ਤੋਂ ਬਣਵਾਵੇ, ਪੰਚਾਇਤ ਤੋਂ ਬਣਵਾਵੇ, ਪਟਵਾਰੀ ਤੋਂ ਬਣਾਵੇ, ਠੀਕ ਹੈ, ਸਾਨੂੰ ਤਸਦੀਕ ਚਾਹੀਦਾ।
ਹੂੰ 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 ਹੂੰ। ਜੀ। ਠੀਕ ਆ।
ਅਸੀਂ ਜਦੋਂ ਕੁਰਸੀਨਾਮਾ ਲਵਾਂਗੇ ਅਸੀਂ ਦੇਖਾਂਗੇ ਵੀ ਭਾਈ ਇਹਦੇ ਕਿਹੜੇ ਕਿਹੜੇ ਜ਼ਿੰਦਾ ਨੇ ਵਾਰਸ ਜਿਹਦੇ ਨਾਂ 'ਤੇ ਮੋਟਰ ਕਨੈਕਸ਼ਨ ਸੀ, ਕਿਹੜੇ ਕਿਹੜੇ ਫੌਤ ਹੋ ਚੁੱਕੇ ਨੇ, ਠੀਕ ਹੈ ਜੀ।
ਹੂੰ ਹੂੰ। Moter connection. ਬਿਲਕੁਲ।
ਜਿਹੜਾ ਤਾਂ ਚਲੋ ਫੌਤ ਹੋ ਚੁੱਕੇ ਨੇ ਉਹ ਤਾਂ ਤਸਦੀਕ ਕਰ ਹੀ ਦਿੱਤਾ, ਚਲੋ ਜੇ ਕਿਸੇ ਦਾ ਸਰਟੀਫਿਕੇਟ ਮਿਲਦਾ ਮੌਤ ਦਾ ਸਰਟੀਫਿਕੇਟ, ਉਹ ਵੀ ਵੈਲ ਐਂਡ ਗੁੱਡ ਹੈ, ਪਰ ਜੇ ਨਹੀਂ ਮਿਲਦਾ ਚਲੋ ਸਾਡੇ ਕੋਲ ਇੱਕ ਕੁਰਸੀਨਾਮਾ ਤਾਂ ਹੈਗਾ ਸਬੂਤ, ਠੀਕ ਹੈ।
ਹੂੰ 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 ਹੂੰ। ਹਾਂ, ਕੁਰਸੀਨਾਮਾ ਹੈਗਾ।
ਜਿਹੜੇ ਜ਼ਿੰਦਾ ਨੇ ਅਸੀਂ ਉਹਨਾਂ ਦੇ ਐਫੀਡੇਵਿਟਸ ਲੈਂਦੇ ਹਾਂ, ਫਿਰ ਐਫੀਡੇਵਿਟ ਲੈ ਕੇ ਮਤਲਬ ਕੌਨਸੈਂਟ ਹੁੰਦੀ ਹੈ ਵੀ ਇਹਨਾਂ ਦੀ ਰਜ਼ਾਮੰਦੀ ਹੈ ਵੀ ਇਹ ਕਨੈਕਸ਼ਨ ਇਸ ਬੰਦੇ ਦੇ ਨਾਂ 'ਤੇ ਕਰ ਦਿੱਤਾ ਜਾਵੇ, ਇਸ ਤਰ੍ਹਾਂ।
ਠੀਕ ਆ। ਰਜਾਮੰਦ। ਠੀਕ ਆ।
ਦੂਸਰਾ, ਜਦੋਂ ਆਪਾਂ ਜ਼ਮੀਨ ਖਰੀਦਦੇ ਹਾਂ, ਠੀਕ ਹੈ ਜੀ, ਜ਼ਮੀਨ ਖਰੀਦਣ 'ਤੇ ਜਿਹੜਾ ਪੁਰਾਣਾ ਮਾਲਕ ਹੁੰਦਾ, ਠੀਕ ਹੈ ਜੀ, ਪੁਰਾਣੇ ਮਾਲਕ ਦੇ ਉਹਦਾ ਵੀ ਸਾਨੂੰ ਕੌਨਸੈਂਟ ਚਾਹੀਦੀ ਹੈ, ਨਵੇਂ ਬੰਦੇ ਦਾ ਵੀ ਐਫੀਡੇਵਿਟ ਲੈ ਲੈਂਦੇ ਹੁੰਦੇ ਆ।
ਜੀ। ਹੂੰ। ਠੀਕ ਆ।
ਤੇ ਦੋਨਾਂ ਕੇਸਾਂ 'ਚ ਅਸਲ ਫਰਦ ਚਾਹੀਦੀ ਹੁੰਦੀ ਹੈ ਇੰਤਕਾਲ ਮਨਜ਼ੂਰ ਵਾਲੀ।
ਠੀਕ ਹੈ ਜੀ। ਇੰਤਕਾਲ ਮਨਜ਼ੂਰ ਵਾਲੀ।
ਹਾਂਜੀ, ਜੇ ਤੁਸੀਂ ਲੀਗਲ ਹਾਇਰ ਹੋ, ਤੁਹਾਡੇ ਦਾਦਾ ਜੀ ਦੀ ਜ਼ਮੀਨ ਤੁਹਾਡੇ ਨਾਂ 'ਤੇ ਇੰਤਕਾਲ ਮਨਜ਼ੂਰ ਹੋਣੀ ਚਾਹੀਦੀ ਹੈ।
ਹਾਂ ਹਾਂ। ਠੀਕ ਆ।
ਜੇ ਤੁਸੀਂ ਓਨਰਸ਼ਿਪ ਚੇਂਜ ਕੀਤੀ ਹੈ, ਤੁਸੀਂ ਜ਼ਮੀਨ ਖਰੀਦੀ ਹੈ, ਤਾਂ ਵੀ ਤੁਹਾਡਾ ਉਹ ਇੰਤਕਾਲ ਮਨਜ਼ੂਰ ਹੋਣਾ ਚਾਹੀਦਾ ਹੈ।
ਹੂੰ ਹੂੰ। ਖਰੀਦੀ। ਠੀਕ ਆ।
ਨਾਮ ਬਦਲੀ 'ਚ ਇਹ ਛੂਟ ਹੈ ਵੀ ਪਹਿਲਾਂ ਹੁੰਦਾ ਸੀ ਦੋ ਸਾਲ ਪਹਿਲਾਂ ਵੀ ਇੱਕ ਕਿੱਲਾ ਚਾਹੀਦਾ ਹੁੰਦਾ ਸੀ, ਪਰ ਹੁਣ ਉਹ ਇੱਕ ਕਿੱਲੇ ਵਾਲੀ ਸ਼ਰਤ ਖਤਮ ਹੋ ਚੁੱਕੀ ਹੈ।
ਠੀਕ ਹੈ ਜੀ। ਹੂੰ ਹੂੰ। ਠੀਕ ਆ। ਠੀਕ।
ਚਾਹੇ ਤੁਹਾਡੇ ਕੋਲ ਦੋ ਕਨਾਲਾਂ ਨੇ, ਚਾਹੇ ਕੋਲ ਹੈਗੀਆਂ ਚਾਰ ਕਨਾਲਾਂ, ਚਾਹੇ ਤੁਹਾਡੇ ਕੋਲ ਪੌਣਾ ਕਿੱਲਾ, ਤਾਂ ਵੀ ਤੁਹਾਡੇ ਨਾਮ 'ਤੇ ਉਹ ਕਨੈਕਸ਼ਨ ਚੜ੍ਹ ਜਾਊਗਾ।
ਹੂੰ। ਠੀਕ। ਹੂੰ। ਅੱਛਾ, ਠੀਕ ਹੈ ਜੀ, ਠੀਕ।
ਹਾਂਜੀ, ਅਤੇ ਜੇ ਜਿਵੇਂ ਲੀਗਲ ਹਾਇਰ ਹੈ, ਮਤਲਬ ਪਿਓ ਦੇ ਨਾਂ 'ਤੇ ਚੱਲਦਾ ਅਤੇ ਮੁੰਡੇ ਨੇ ਆਪਦੇ ਨਾਂ 'ਤੇ ਕਰਵਾਉਣਾ, ਠੀਕ ਹੈ ਜੀ, ਪਿਓ ਜ਼ਿੰਦਾ ਤਾਂ ਪਿਓ ਕੌਨਸੈਂਟ ਦੇ ਦੂਗਾ।
ਹੂੰ ਹੂੰ। ਹਾਂਜੀ, ਆਪਦੇ ਨਾਂ 'ਤੇ ਕਰਾਉਣਾ। ਹੂੰ। ਆਪਦੀ ਸਹਿਮਤੀ ਦੇਣੀ ਜ਼ਰੂਰੀ ਆ।
ਹਾਂਜੀ ਹਾਂ, ਠੀਕ ਹੈ ਜੀ।
ਠੀਕ ਹੈ ਜੀ।
ਚਲੋ ਕਈ ਵਾਰੀ ਹੁੰਦਾ ਵੀ ਕਿਸੇ ਬੰਦੇ ਦੇ ਚੌਥੇ ਪੰਜਵੇਂ ਨਾਂ 'ਤੇ ਜ਼ਮੀਨ ਵਿਕ ਗਈ, ਠੀਕ ਹੈ ਜੀ, ਬੜੇ ਹੁੰਦੇ ਨੇ ਚਾਂਸ, ਸਾਡੇ ਕੋਲ ਆਉਂਦੇ ਨੇ ਵੀ ਇੱਦਾਂ ਹੋ ਗਿਆ ਜੀ, ਚਾਰ ਪੰਜ ਬੰਦੇ ਹੋ ਗਏ, ਹੁਣ ਤਾਂ ਪੱਚੀ ਵੀਹ ਸਾਲ ਹੋ ਗਏ ਵੀ ਮੋਟਰ ਕਨੈਕਸ਼ਨ ਤਾਂ ਬੰਦੇ ਨਾਂ 'ਤੇ ਚੱਲ ਰਿਹਾ।
ਹੂੰ, ਇੱਦਾਂ ਇੱਦਾਂ ਦੇ ਚਾਂਸ ਹੁੰਦੇ ਨੇ। ਹੂੰ ਹੂੰ। ਚਾਰ ਪੰਜ ਬੱਚੇ, ਵੀਹ ਬੱਚੇ, ਹਾਂ ਬਿਲਕੁਲ। ਹਾਂ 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 ਹਾਂ।
ਫਿਰ ਅਸੀਂ ਇੱਕ ਵਾਰੀ ਪੁੱਛ ਲੈਂਦੇ ਹਾਂ ਬਈ ਹੈ ਕੋਈ ਉਹਦਾ, ਜੇ ਤਾਂ ਕੋਈ ਹੈਗਾ ਵਾਲੀ ਵਾਰਿਸ ਤਾਂ ਤਾਂ ਸਾਨੂੰ ਕੋਈ ਉਹਦਾ ਕੰਸੈਂਟ ਲਿਆ ਦੇ, ਅਗਰ ਨਹੀਂ ਹੈਗਾ ਤਾਂ ਉਹ ਸਾਨੂੰ ਪ੍ਰੂਫ ਆਫ ਓਨਰਸ਼ਿਪ, ਰਜਿਸਟਰੀ ਅਤੇ ਫਰਦ ਜਿੱਥੇ ਇੰਤਕਾਲ ਚੜ੍ਹਿਆ ਹੋਊਗਾ ਉਹ ਲਿਆ ਕੇ ਦਊਗਾ, ਅਸੀਂ ਉਹਦਾ ਐਫੀਡੇਵਿਟ ਲਵਾਂਗੇ ਕਿ ਇਹ ਚੀਜ਼ ਸਹੀ ਹੈ।
ਵਾਲੀ ਵਾਰਸ। ਹੂੰ ਹੂੰ। ਦਿਓ। ਹੂੰ। ਹਾਂ, ਰਜਿਸਟਰੀ ਚੜਿਆ ਹੋਇਆ। ਠੀਕ ਆ।
ਠੀਕ ਹੈ ਜੀ। ਇੰਡੈਮਨਿਟੀ ਬੌਂਡ ਹੁੰਦਾ ਇੱਕ, ਉਹ ਅਸੀਂ ਬੌਂਡ ਲੈਂਦੇ ਹਾਂ, ਠੀਕ ਹੈ, ਉਹਦੇ ਬੇਸ 'ਤੇ ਅਸੀਂ ਚੇਂਜ ਆਫ ਨੇਮ ਕਰ ਦਿੰਦੇ ਹਾਂ।
ਅੱਛਾ, ਠੀਕ ਆ। ਠੀਕ ਆ। ਠੀਕ ਹੈ ਜੀ।
ਇਹ 'ਚ ਹਾਂਜੀ ਹਾਂ।
ਇਹ 'ਚ ਹੁੰਦੀ ਹੈ, ਹੁੰਦੀ ਹੈ। ਮੋਟਰ ਕਨੈਕਸ਼ਨ ਮੇਰੇ ਦਾਦੇ ਦੇ ਨਾਮ 'ਤੇ, ਉਹਨਾਂ ਦੀ ਮੌਤ ਹੋਈ ਨੂੰ ਚਾਲੀ ਸਾਲ ਹੋ ਗਏ। ਮੇਰੇ ਪਿਤਾ ਜੀ ਛੇ ਭਰਾ ਨੇ।
ਹੂੰ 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 ਹੂੰ
ਹੁਣ ਕਨੈਕਸ਼ਨ ਕਿਸ ਦੇ ਨਾਮ 'ਤੇ ਹੋਵੇਗਾ ਤੇ ਕਿਵੇਂ ਕਰਵਾ ਸਕਦੇ ਹਾਂ?
ਮੈਂ ਉਹ ਪਹਿਲਾਂ ਵੀ ਇਹੀ ਦੱਸ ਕੇ ਹਟਿਆ ਵੀ ਚਲੋ ਦਾਦਾ ਜੀ ਦੀ ਮੌਤ ਹੋ ਚੁੱਕੀ ਹੈ, ਚਾਲੀ ਸਾਲ ਹੋ ਗਏ, ਆਪਾਂ ਕੁਰਸੀਨਾਮਾ ਲਵਾਂਗੇ, ਜਿਹੜੇ ਜਿਹੜੇ ਜ਼ਿੰਦਾ ਨੇ, ਜੇ ਤਾਂ ਦੇਖੋ ਛੇ ਭਰਾ ਛੇ ਦੇ ਛੇ ਜ਼ਿੰਦਾ ਨੇ, ਉਹ ਛੇ ਦੇ ਛੇ ਜੇ ਤਾਂ ਉਹਨਾਂ ਦੇ ਨਾਂ 'ਤੇ ਜ਼ਮੀਨ ਆਉਂਦੀ ਹੈ, ਜਿਹਦੇ ਨਹੀਂ ਹੈਗੀ ਉਹਦੇ ਤਾਂ ਦੇਖੋ ਚਾਂਸਸ ਹੀ ਨਹੀਂ ਹੈਗੇ।
ਹਾਂਜੀ ਹਾਂਜੀ। ਜਿੰਦਾ ਨੇ। ਹੂੰ। ਛੇ ਦੇ ਛੇ। ਠੀਕ ਆ। ਚਾਂਸ ਹੈ ਹੀ ਨਹੀਂ।
ਜਿਵੇਂ ਮੇਰੇ ਲਾ ਲਓ, ਮੇਰੇ ਨਾਂ 'ਤੇ ਜ਼ਮੀਨ ਹੀ ਨਹੀਂ ਹੈਗੀ, ਤਾਂ ਮੇਰੇ ਨਾਂ 'ਤੇ ਤਾਂ ਹੋਣੀ ਹੋਈ ਨਹੀਂ, ਠੀਕ ਹੈ ਨਾ, ਆਪਾਂ ਉਹਦਾ ਕੌਨਸੈਂਟ ਲਵਾਂਗੇ।
ਹੂੰ ਹੂੰ ਹੂੰ। ਬਿਲਕੁਲ। ਠੀਕ ਆ।
ਠੀਕ ਹੈ ਜੀ। ਉਸ ਤੋਂ ਬਾਅਦ ਜਿਹਦੇ ਜਿਹਦੇ ਨਾਂ 'ਤੇ ਜ਼ਮੀਨ ਹੈਗੀ ਹੈ, ਉਹ ਛੇਵਾਂ ਛੇਆਂ ਬੰਦਿਆਂ 'ਚੋਂ ਕੋਈ ਵੀ ਆਪਦੇ ਨਾਂ 'ਤੇ ਕਰਵਾ ਸਕਦਾ।
ਹੂੰ। ਠੀਕ ਆ।
ਠੀਕ ਹੈ ਜੀ। ਅਤੇ ਦੂਸਰਿਆਂ ਦੀ ਆਪਾਂ ਨੂੰ ਮਨਜ਼ੂਰੀ ਚਾਹੀਦੀ ਹੁੰਦੀ ਹੈ।
ਮਨਜ਼ੂਰੀ ਚਾਹੀਦੀ ਆ।
ਹਾਂ, ਉਹਨਾਂ ਦੀ ਕੌਨਸੈਂਟ ਜ਼ਰੂਰੀ ਆ, ਕਿਉਂਕਿ ਕੱਲ੍ਹ ਨੂੰ ਪਰਿਵਾਰਕ ਮਸਲੇ ਹੋ ਜਾਂਦੇ ਨੇ, ਕੋਰਟ ਕੇਸ ਹੋ ਜਾਂਦੇ ਨੇ, ਫਿਰ ਬਿਜਲੀ ਬੋਰਡ ਨੂੰ ਵਿੱਚ ਇਨਵੋਲਵ ਕੀਤਾ ਜਾਂਦਾ, ਵਿੱਚ ਘਰ ਦਾ ਇਨਵੋਲਵ, ਕਿਉਂਕਿ ਚੇਂਜ ਤਾਂ ਸਾਡੇ ਕੋਲੋਂ ਹੀ ਹੋਇਆ ਨਾ, ਸਾਡੇ ਕੋਲੋਂ ਕਰਵਾ ਕੇ ਗਿਆ, ਠੀਕ ਹੈ।
ਠੀਕ ਆ। ਤੇ ਹੂੰ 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 ਹੂੰ। ਕਿ ਅਗਲਾ ਕਿਹੜੀ ਇਨਵੋਲਵ ਕਰਦਾ। ਠੀਕ। ਹੂੰ ਹੂੰ। ਅਥਾਰਟੀ ਤੇ ਇੱਥੋਂ ਗਈ ਹੈ।
ਹਾਂ, ਫਿਰ ਪੰਚਾਇਤ ਦੇ ਅਸੀਂ ਪੰਚਾਇਤ ਦਾ ਵੀ ਸਵੈ ਘੋਸ਼ਣਾ ਲੈ ਲੈਂਦੇ ਹੁੰਦੇ ਹਾਂ ਇਹੋ ਜਿਹੇ ਕੇਸਾਂ 'ਚ।
ਹਾਂ ਵੀ ਸਹਿਮਤੀ ਹੈ ਰਹੀ ਹੈਗਾ।
ਹਾਂ, ਵੀ ਪੰਚਾਇਤ ਦਾ ਪੰਚਾਇਤ ਨੂੰ ਵੀ ਇਨਵੋਲਵ ਕਰ ਲੈਂਦੇ ਹੁੰਦੇ ਹਾਂ ਅਸੀਂ ਵੀ ਇਹ ਬੰਦਾ ਤੁਹਾਡੇ ਪਿੰਡ ਰਹਿੰਦਾ ਸੀ, ਇਹਦਾ ਮੋਟਰ ਕਨੈਕਸ਼ਨ ਇਹ ਚੱਲਦਾ, ਵੀ ਇੱਥੇ ਦਿੱਤਾ ਜਾਵੇ ਜਾਂ ਕਿਵੇਂ, ਤੁਸੀਂ ਆਪਦੀ ਦੱਸੋ ਵੀ ਤੁਹਾਡੀ ਕੀ ਰਾਏ ਹੈ ਇਹਦੇ।
ਠੀਕ ਆ। ਕਿਵੇਂ ਕਿ ਵੀ ਕੀ ਰਾਏ ਆ ਇਹਦੇ ਪ੍ਰਤੀ?
ਹਾਂ, ਫਿਰ ਉਹ ਇੱਕ ਸਵੈ ਘੋਸ਼ਣਾ ਲਿਖ ਕੇ ਦੇ ਦਿੰਦੇ ਨੇ, ਨੀਚੇ ਪੰਚਾਇਤ ਤਾਂ ਆਪਣਾ ਸਰਪੰਚ ਮੋਹਰ ਲਾ ਦਿੰਦਾ ਹੁੰਦਾ, ਨੰਬਰਦਾਰ ਮੋਹਰ ਲਾ ਦਿੰਦਾ ਹੁੰਦਾ।
ਠੀਕ। ਹੂੰ ਹੂੰ ਹੂੰ। ਠੀਕ ਹੈ। ਜਿਵੇਂ ਬਾਈ ਜੀ ਮੈਂ ਉਰੇ ਛੇ ਭਰਾਵਾਂ ਦੀ ਗੱਲ ਕਰੀ ਆ, ਇੱਕ ਇਹ ਵੀਰ ਦਾ ਕਮੈਂਟ ਆ।
ਹਾਂਜੀ ਹਾਂ, ਹਾਂਜੀ ਹਾਂਜੀ
ਮੰਨ ਲਓ ਅੱਗੇ ਹੁਣ ਛੇ ਭਰਾ ਨੇ, ਛੇਆਂ ਦੇ ਜੇ ਆਪਾਂ ਇੱਕ ਇੱਕ ਬੱਚਾ ਲਈਏ ਤਾਂ ਵੀ ਛੇ ਮੁੰਡੇ ਹੋ ਗਏ।
ਹਾਂਜੀ ਹਾਂਜੀ ਹਾਂਜੀ
ਠੀਕ ਹੈ, ਉਹਦੇ ਵਿੱਚੋਂ ਦੋ ਮੁੰਡੇ ਅੜੇ ਅੜੇ ਬੈਠੇ ਨੇ, ਚਾਚੇ ਤਾਏ ਦੇ ਲਾ ਲਓ ਜਾਂ ਤਾਏ ਦੇ ਲਾ ਲਓ।
ਹਾਂਜੀ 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 ਹਾਂਜੀ
ਤੁਸੀਂ ਕਹਿੰਦੇ ਮੇਰੇ ਨਾਂ ਹੋਵੇ, ਮੈਂ ਕਹਿੰਦਾ ਮੇਰੇ ਨਾਂ ਤੇ ਹੋਵੇ, ਫਿਰ ਉੱਥੇ ਕੀ ਸਮਝੌਤਾ ਜਾਂ ਕਿਵੇਂ ਉਹ ਕਰਵਾ ਸਕਦੇ ਨੇ?
ਹਾਂਜੀ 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 ਹਾਂਜੀ। ਸਮਝੌਤਾ ਇਸ ਤਰ੍ਹਾਂ ਜੀ, ਜਦੋਂ ਆਪਾਂ ਇਸ ਤਰ੍ਹਾਂ ਦਾ ਕੋਈ ਕੇਸ ਆਉਂਦਾ ਹੈ, ਕੋਈ ਆਪਣੇ ਪਰਿਵਾਰ 'ਚ ਨਹੀਂ ਹੁੰਦਾ ਹੈਗਾ, ਮਨਜ਼ੂਰੀ ਨਹੀਂ ਦਿੰਦਾ ਹੈਗਾ, ਤਾਂ ਆਪਾਂ ਉਸ ਮਸਲੇ 'ਚ ਆਪਾਂ ਜਿਹੜੀ ਜ਼ਮੀਨ ਹੈ ਉਹ ਦੋ- ਮੋਟਰ ਹੈ, ਦੋ ਬੰਦਿਆਂ ਦੇ ਨਾਂ 'ਤੇ ਕਰ ਦਿੰਦੇ ਹਾਂ।
ਹਾਂਜੀ। ਹਾਂਜੀ। ਹੂੰ। ਅੱਛਾ ਜੀ।
ਇੱਕ ਤੋਂ ਜ਼ਿਆਦਾ ਦੇ ਨਾਂ 'ਤੇ ਹੋ ਸਕਦੀ ਹੈ।
ਮੋਟਰ ਆ, ਠੀਕ ਆ।
ਹਾਂਜੀ। ਜਦੋਂ ਆਪ- ਕਈ ਵਾਰੀ ਚਲੋ ਪਰਿਵਾਰਕ ਮਸਲੇ ਹੁੰਦੇ ਨੇ, ਕਈ ਵਾਰੀ ਕਿਸੇ ਨੂੰ ਨਹੀਂ ਭਰੋਸਾ ਹੁੰਦਾ ਵੀ ਚਲੋ ਇਹ ਜ਼ਮੀਨ ਲੈ ਕੇ ਖਾ ਜੂਗਾ ਜਾਂ ਮੋਟਰ ਲੈ ਕੇ ਆਪਣੇ ਦੱਬ ਲੂਗਾ, ਤਾਂ ਉਸ ਮਸਲੇ 'ਚ ਕਰਦੇ ਹਾਂ ਵੀ ਜਿੰਨੇ ਜਿੰਨੇ ਜ਼ਿਆਦਾ ਹੋ ਸਕਦੇ ਹਾਂ ਅਸੀਂ ਮੋਟਰ ਉਹਨੇ ਨਾਂ 'ਤੇ ਕਰ ਸਕਦੇ ਹਾਂ।
ਹੁੰਦੇ ਨੇ, ਹੁੰਦੇ ਨੇ। ਹਾਂਜੀ, ਹਾਂ ਹਾਂ। ਠੀਕ ਹੈ ਜੀ।
ਹਾਂ, ਇਹ ਪ੍ਰੋਵੀਜ਼ਨ ਹੈਗਾ।
ਅੱਛਾ, ਇਹ ਪ੍ਰੋਵੀਜ਼ਨ ਹੈਗੀ ਹੈ।
ਹਾਂਜੀ ਹਾਂ।
ਮੰਨ ਲਓ ਹੁਣ ਦੋ ਤਿੰਨ, ਮੰਨ ਲਓ ਉਰੇ ਚਾਰੇ ਚਾਰੇ ਉਹਦੇ ਬੱਚੇ ਅੜ ਗਏ, ਦੋ ਚਾਚੇ ਦੋ ਤਾਏ ਦੇ, ਵੀ ਯਾਰ ਕੱਲ੍ਹ ਨੂੰ ਇਹ ਨਾ ਮੁੱਕਰ ਜੇ, ਜੇ ਇੱਦਾਂ ਦਾ ਹੁਣ ਸਿਸਟਮ ਚੱਲ ਰਿਹਾ ਲੋਕਾਂ ਦਾ, ਤੇ ਇਹ ਨਾ ਮੁੱਕਰ ਜੇ, ਫਿਰ ਉਹ ਮਤਲਬ ਥੋੜ੍ਹਿਆਂ ਸਾਰਿਆਂ ਦਾ ਇਹ ਉਹਦੇ ਵਿੱਚ ਹਿੱਸਾ ਹੋ ਜਾਂਦਾ।
ਹਾਂਜੀ ਹਾਂ, ਹਾਂਜੀ ਹਾਂ, ਹਾਂਜੀ ਹਾਂ, ਹਾਂਜੀ ਹਾਂ, ਹਾਂਜੀ ਹਾਂਜੀ ਹਾਂਜੀ। ਅਸੀਂ ਸਿਰਫ ਨਾਮ ਪਾਉਂਦੇ ਹਾਂ ਜੀ।
ਠੀਕ ਆ।
ਜੇ ਚਾਰ ਬੰਦੇ ਨੇ ਤਾਂ ਅਸੀਂ ਚਾਰਾਂ ਦਾ ਨਾਮ ਪਾ ਦਾਂਗੇ, ਅਸੀਂ ਹਿੱਸਾ ਨਹੀਂ ਡਿਸਾਈਡ ਕਰਦੇ, ਨਾ ਅਸੀਂ ਬੰਦੇ ਨੂੰ ਕਹਿੰਦੇ ਵੀ ਤੁਹਾਡਾ ਇੰਨਾ ਹਿੱਸਾ ਹੈ।
ਹੂੰ। ਚਾਰਾਂ ਦਾ ਪਾ ਦੋ। ਅੱਛਾ, ਹਿੱਸਾ ਨਹੀਂ ਡਿਸਾਈਡ।
ਉਹ ਤੁਸੀਂ ਆਪਦੇ ਪਰਿਵਾਰਕ ਮਸਲੇ ਲਿਖ ਕੇ, ਠੀਕ ਹੈ, ਪੰਚਾਇਤ ਕੋਲ ਜਾਓ, ਤੁਸੀਂ ਆਪਦਾ ਲਿਖੋ ਵੀ ਇਹ ਮੇਰਾ ਟਾਈਮ ਹੈ, ਇਹ ਤੇਰਾ ਟਾਈਮ ਹੈ, ਠੀਕ ਹੈ।
ਠੀਕ ਆ। ਠੀਕ ਆ। ਮੇਰਾ ਟਾਈਮ, ਠੀਕ ਠੀਕ ਆ।
ਬਿਜਲੀ ਬੋਰਡ ਦਾ ਕੋਈ ਇਹੋ ਜਿਹੀ ਜ਼ਿੰਮੇਵਾਰੀ ਨਹੀਂ ਹੈਗੀ ਵੀ ਬਿਜਲੀ ਬੋਰਡ ਬੰਦੇ ਨੂੰ ਕਹੇ ਵੀ ਮੈਂ ਤੈਨੂੰ ਹਿੱਸਾ ਕਰ ਹਿੱਸਾ ਡਿਸਾਈਡ ਕਰਕੇ ਦਿੰਦਾ।
ਹਿੱਸਾ ਕਰ ਰਹੇ ਹਾਂ।
ਅਸੀਂ ਸਿਰਫ ਨਾਮ ਪਾ ਸਕਦੇ ਹਾਂ ਬੰਦੇ ਦੇ।
ਠੀਕ ਠੀਕ। ਵੀ ਇਹ ਬੰਦੇ ਦੇ ਨਾਂ ਤੇ ਤੁਹਾਡਾ ਮੋਟਰ ਹੈ।
ਹਾਂਜੀ ਹਾਂ, ਸਾਡੇ ਕੋਲ ਵੀ ਕਈ ਲੋਕ ਆਉਂਦੇ ਨੇ ਵੀ ਸਾਡਾ ਇਹਦੇ 'ਚ ਹਿੱਸਾ ਕਿੰਨਾ ਹੈ।
ਹੂੰ।
ਅਸੀਂ ਉਹਨਾਂ ਨੂੰ ਵੀ ਕਹਿੰਦੇ ਵੀ ਬਾਈ ਜੀ ਸਾਡੇ ਕੋਲ ਨਹੀਂ ਤੁਹਾਡੇ ਹਿੱਸੇ ਡਿਸਾਈਡ ਹੋਣੇ, ਇਹ ਤੁਹਾਡੇ ਪਰਿਵਾਰਕ ਮਸਲੇ ਨੇ, ਤੁਸੀਂ ਪਰਿਵਾਰਕ ਮਸਲੇ ਹਾਂ ਉੱਥੇ ਤੁਸੀਂ ਡਿਸਾਈਡ ਕਰੋ।
ਹਾਂ, ਠੀਕ ਠੀਕ। ਬੈਠ ਕੇ ਉੱਥੇ ਕਰੋ। ਠੀਕ ਹੈ ਜੀ, ਠੀਕ ਠੀਕ ਹੈ। ਤੇ ਇੱਕ ਬਾਈ ਦੇ ਵਿੱਚ ਹੋਰ ਆ, ਕਹਿੰਦੇ ਕੀ ਕਹਿੰਦੇ ਸਾਬਕਾ ਫੌਜੀ ਨੂੰ ਟਿਊਬਵੈੱਲ ਮੋਟਰ ਕਨੈਕਸ਼ਨ ਦੀ ਕੋਈ ਪ੍ਰੋਵੀਜ਼ਨ ਹੈ? ਜੇ ਹੈ ਤਾਂ ਸਾਬਕਾ ਫੌਜੀ ਖੇਤੀ ਲਈ ਟਿਊਬਵੈੱਲ ਮੋਟਰ ਕਨੈਕਸ਼ਨ ਕਿਵੇਂ ਲੈ ਸਕਦੇ ਨੇ?
ਹਾਂਜੀ, ਇਹ ਨਾ ਕੋਟੇ ਹੁੰਦੇ ਨੇ, ਚਾਰ ਪੰਜ ਕੋਟੇ ਨੇ ਆਪਣੇ, ਜਦੋਂ ਆਪਾਂ ਏ ਪੀ ਕਨੈਕਸ਼ਨ ਜਾਂ ਮੋਟਰ ਕਨੈਕਸ਼ਨ ਆਪਾਂ ਦੇਣਾ ਹੁੰਦਾ ਜਾਂ ਲੈਣਾ ਹੁੰਦਾ।
ਅੱਛਾ ਜੀ। ਵੱਖ-ਵੱਖ ਕੈਟਾਗਰੀ ਦੇ।
ਹਾਂਜੀ ਹਾਂ, ਜਨਰਲ ਕਨੈਕ ਜਨਰਲ ਕੈਟੇਗਰੀ ਹੁੰਦੀ ਹੈ, ਜਿਵੇਂ ਆਮ ਲੋਕ ਨੇ, ਮੇਰੇ ਕੋਲ ਦੋ ਕਿੱਲੇ ਨੇ, ਮੇਰੇ ਕੋਲ ਕਿੱਲਾ, ਮੈਂ ਜਾ ਕੇ ਏ ਐਂਡ ਏ ਫੋਰਮ ਜਮ੍ਹਾਂ ਕਰਵਾਇਆ, ਮੈਂ ਅਪਲਾਈ ਕਰਤਾ ਜੀ, ਉਹ ਜਨਰਲ ਕੋਟੇ 'ਚ ਆ ਗਿਆ।
ਹੂੰ ਹੂੰ। ਬਿਲਕੁਲ। ਹੂੰ। ਹੂੰ ਹੂੰ। ਹਾਂ।
ਠੀਕ ਹੈ ਜੀ, ਢਾਈ ਏਕੜ ਤੱਕ ਹੋ ਗਿਆ ਜਾਂ ਢਾਈ ਤੋਂ ਪੰਜ ਏਕੜ ਜਨਰਲ ਕੋਟੇ ਹੋ ਗਏ, ਠੀਕ ਹੈ ਜੀ, ਜ਼ਮੀਨ ਦੇ ਅਕੋਰਡਿੰਗ।
ਢਾਈ ਏਕੜ। ਠੀਕ ਆ। ਜ਼ਮੀਨ ਦੇ ਅਕੋਰਡਿੰਗ ਆ।
ਅਤੇ ਦੂਸਰੇ ਕੋਟੇ ਹੁੰਦੇ ਨੇ ਸਾਬਕਾ ਫੌਜੀ, ਜਿਵੇਂ ਤੁਸੀਂ ਐਕਸ ਸਰਵਿਸਮੈਨ ਕਿਹਾ, ਚੇਅਰਮੈਨ ਕੋਟਾ ਹੋ ਗਿਆ, ਠੀਕ ਹੈ ਜੀ, ਫਰੀਡਮ ਫਾਈਟਰ ਹੋ ਗਏ, ਠੀਕ ਹੈ, ਐਵੇਂ ਦੇ ਕੋਟੇ ਹੁੰਦੇ ਨੇ।
ਹਾਂਜੀ ਹਾਂ। ਬਿਲਕੁਲ, ਹਾਂਜੀ ਹਾਂ। ਠੀਕ ਆ।
ਜਿਹੜੇ ਇਹ ਕੋਟੇ ਹੁੰਦੇ ਨੇ, ਇਹਨਾਂ ਨੂੰ ਪ੍ਰਾਇਓਰਟੀ ਬੇਸਿਸ 'ਤੇ ਕਨੈਕਸ਼ਨ ਦੇਣੇ ਪੈਂਦੇ ਨੇ, ਪਹਿਲ ਇਹਨਾਂ ਦੀ ਹੁੰਦੀ ਹੈ, ਜਨਰਲ ਕੋਟੇ ਨਾਲੋਂ ਪਹਿਲ ਇਹਨਾਂ ਦੀ ਹੁੰਦੀ ਹੈ।
ਅੱਛਾ ਜੀ। ਪਹਿਲੇ ਇਹਨਾਂ ਦੀ ਹੁੰਦੀ ਹੈ। ਜਿਵੇਂ ਪੋਸਟਾਂ ਦੀ ਗੱਲ ਕਰੀਏ ਆਪਾਂ, ਠੀਕ ਆ।
ਹਾਂਜੀ ਹਾਂ, ਤਾਂ ਇਹ ਲੈਣ ਦਾ ਪ੍ਰੋਸੀਜਰ ਵੀ ਸੇਮ ਹੈ, ਜਿਵੇਂ ਜਨਰਲ ਕੈਟੇਗਰੀ ਨੂੰ ਏ ਐਂਡ ਏ ਫੋਰਮ ਜਮ੍ਹਾਂ ਕਰਾਉਣਾ ਪੈਣਾ, ਤਾਂ ਇਹਨਾਂ ਨੂੰ ਵੀ ਏ ਐਂਡ ਏ ਫੋਰਮ ਜਮ੍ਹਾਂ ਕਰਵਾਉਣਾ ਪੈਣਾ, with identity proof, with ownership proof.
ਅੱਛਾ ਜੀ। ਹਾਂਜੀ। ਠੀਕ ਆ। Ownership ਆ।
ਹਾਂਜੀ, ਅਤੇ ਏ ਸੀ ਡੀ ਜਮ੍ਹਾਂ ਕਰਵਾ ਕੇ ਇਹਨਾਂ ਨੂੰ ਵੀ ਵੇਟ ਕਰਨੀ ਪੈਣੀ ਹੈ ਵੀ ਸਰਕਾਰ ਦੀ ਨੀਤੀ ਆਊਗੀ, ਫਿਰ ਕਨੈਕਸ਼ਨ ਨਿਕਲਣਗੇ।
ਠੀਕ ਆ। ਠੀਕ ਆ। ਹੂੰ। ਠੀਕ ਆ।